ਗੋੜੀ ਰਹੇਗੀ ਘਟਕੇ ਜਿਹੜੀ ਲਕੀ ਸਤਪਤਾ ਸਿੰਘ ਆਪੇ ਥੋੜਾ ਸਾਹਮਣੇ ਇਧਰ ਅਮੀਨ ਮਾਰਨ ਦੇ ਫੈਸਲੇ ਸੀ ਰੋਜ਼ ਗੋੜੀ ਦਾ ਦਰਦ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ ਸਾਰੇ ਲੀਡਰਾਂ ਤੇ ਕੋਈ ਚੱਲੀ ਵਾਰੀ ਵਾਰੀ ਥੋੜਾ ਸਾਹਮਣੇ ਚੱਲੇ ਇਤਰਪੜੀ ਸਾਹਿਬ ਜਿੱਦਲੀ ਸੰਤਨੀ ਚਲੇ ਗਏ ਬਾਦ ਸਾਹਿਬ ਅਸੀਂ ਬਚ ਗਏ ਮੇਰੇ ਤੇ ਚੱਲੀ ਸੀ ਬਾਦ ਸਾਹਿਬ ਦੇ ਪੁੱਤ ਉਧਰ ਚੱਲਣੇ ਸੀ ਗੇਰੀ ਉੱਤੇ ਇਸ ਕਰਕੇ ਉਹ ਜਬਾਦ ਨਹੀਂ ਦੇਖਿਆ ਅੱਜ ਤੇ ਸਿਰਫ ਆਪਾਂ ਨੂੰ ਤੋਰ ਫੋੜੀ ਕਰ ਸਕਦਾ ਅੱਜ ਜਿਵੇਂ ਅਕਾਲੀ ਦਲ ਦੀ ਮੀਟਿੰਗ ਚੱਲ ਰਹੀ ਹੈ ਮੈਂ ਦੇਖ ਰਿਆ ਸੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਖਾਸ ਤੌਰ ਸਖਵੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਵੀ ਕਿਵੇਂ ਇਹ ਲੋਕ ਗਮਰਾਹ ਕਰ ਰਹੇ ਆ ਇੱਕ ਪਾਸੇ ਤਾਂ ਇਹ 4 ਦਿਨ ਪਹਿਲਾਂ 4 ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜੇ ਕਰਾਰੇ ਆ ਬੰਦੀ ਸਿੱਖ ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ ਚੋਰ ਡਾਕੂ ਮੈਂ ਤਾਂ ਉਹਨਾਂ ਨੂੰ ਲਟੇਰੇ ਕਹਣਾ ਤੇ ਉੱਥੇ ਹੀ ਜੁਆਇਨ ਕਰਉਣ ਤੋਂ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਜਿਹੜੇ 2 ਨੰਬਰ ਦੇ ਲੀਡਰ ਨੇ ਕਾਲੀ ਦਲ ਚ 2 ਨੰਬਰ ਤੇ ਨੇ ਭੁੰਦੜ ਸਾਹਿਬ ਉਹ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਬੋਲਦੇ ਆ ਆ ਸੁਣੋ ਕੀ ਬੋਲ ਰਿਹਾ ਹਾਂ ਸੁ ਧਿਆਨ ਨਾਲ ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ ਆ ਸੁਣੇ ਥੋੜੀ ਰਹੇਗੀ ਕੱਟ ਕੇ ਜਿਹੜੀ ਲੱਗਦੀ ਹੈ ਸਭ ਦਾ ਸੀ ਫਾਇਦੇ ਛੋੜਾ ਸਾਹ ਦੇ ਇਧਰ ਅਮੀਨ ਬਾਗ ਦੇ ਫੈਸਲੇ ਸੀ ਰੋਜ਼ ਬੋਲੀਆ ਦਰ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ ਸਾਰੇ ਲੀਡਰਾਂ ਤੇ ਕੋਈ ਚੱਲੀ ਵਾਰੀ ਵਾਰੀ ਤੋਹਰਾ ਸਾਹਿਬ ਤੇ ਚੱਲੇ ਤਰਪੰਦੀ ਸਾਹਿਬ ਤੇ ਚੱਲੇ ਸੰਤਨੀ ਚਲੀ ਗਏ ਬਾਦਲ ਸਾਹਿਬ ਅਸੀਂ ਬਚ ਗਏ ਮੇਰੇ ਤੇ ਚੱਲੀ ਸੀ ਬਾਦਲ ਸਾਹਿਬ ਦੀ ਪੁਗੜੀ ਉਧਰ ਚੱਲਣੀ ਸੀ ਗਈ ਜੀ ਉੱਥੇ ਇਸ ਕਰਕੇ ਉਹ ਜਬਾਣ ਵੀ ਦੇਖਿਆ ਅੱਜ ਤੇ ਸਿਰਫ ਆਪਾਂ ਨੂੰ ਤੋੜ-ਫੋੜ ਹੀ ਕਰਦੇ ਤਾਂ ਤੇ ਤੋੜ-ਫੋੜ ਚ ਇਹ ਗੱਲ ਸੁਣ ਲਓ ਇਹ ਕਹਿ ਰਿਹਾ ਬਈ ਉਸ ਵੇਲੇ ਅਸੀਂ ਅਤਵਾਦੀਆਂ ਦੇ ਵੇਲੇ ਜਦੋਂ ਦੀ ਇਹ ਰਾਜੂਆਣੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅਤਵਾਦੀਆਂ ਦੀ ਗੱਲ ਕਰਦੇ ਆ ਵੀ ਉਸ ਵੇਲੇ ਬਾਦਲ ਸਾਹਿਬ ਦਾ ਬੱਚ ਕੇ ਕੋਈ ਬਾਦਲ ਸਾਹਿਬ ਤਾਂ ਸ਼ੈਦਾਨ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ ਜਾਂਦੇ ਨਹੀਂ ਸੀ ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ ਭੁੰਦਰ ਸਾਹਿਬ ਕਹਿੰਦੇ ਮੇਰੇ ਤੇ ਗੋਲੀ ਚੱਲੀ ਤੋੜਾ ਸਾਹਿਬ ਤੇ ਗੋਲੀ ਚੱਲੀ ਉਸ ਤੋਂ ਬਾਅਦ ਜਿਹੜੇ ਸੰਤ ਲੰਗੋਵਾਲ ਸਾਹਿਬ ਦੀ ਗੱਲ ਕੀਤੀ ਕਹਿੰਦੇ ਸੰਤ ਸੱਤ ਚਲੇ ਗਏ ਤਰਵੰਡੀ ਸਾਹਿਬ ਤੇ ਗੋਲੀ ਚੱਲੀ ਵੀ ਸਭ ਤੇ ਸਾਨੂੰ ਗੋਲੀਆਂ ਸਾਨੂੰ ਡਰ ਹੁੰਦਾ ਸੀ ਉਦੋਂ ਮਾਰਨ ਦਾ ਉਹ ਕੌਣ ਸੀਗੀ ਇਹ ਦੱਸਣ ਕਲੀਅਰ ਕਰਨ ਅੱਜ ਇਹ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ ਸਰਕਾਰਯੋਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਭੁੰਦਰ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਹੈ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਹਿ ਹੁੰਦੇ ਸੀ ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕਹਿ ਹੁੰਦੇ ਸੀ ਮੈਂ ਤੁਹਾਨੂੰ ਅੱਗੇ ਧਾਰਨ ਕਈ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਦੇ ਹੋਰਾਂ ਦੇ ਅੱਜ ਗੱਲ ਇਹ ਸਪਸ਼ਟ ਹੁੰਦੀ ਆ ਹੁਣ ਲੋਕੋ ਇਹ ਐਨੇ ਬਹਿਰੂਪੀਏ ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ ਇੱਥੇ ਆ ਕੇ ਕਹਿੰਦੇ ਅਜੀ ਇਹ ਜਾਂ ਪਾਰਲੀਮੈਂਟ ਚ ਕਹਿੰਦੀ ਆ ਬੀਬੀ ਹਰ ਸਿਮਰਤ ਕੌਰ ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਆ ਜੀ ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਆ ਆ ਦੇਖੋ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਇਹ ਗੱਲ ਸੁਖਬੀਰ ਸਿੰਘ ਨੂੰ ਦੱਸੀ ਜਾ ਰਹੀ ਆ ਤੇ ਉਹ ਗੁੰੰਗਾ ਬਣ ਕੇ ਸੁਣ ਰਿਹਾ ਤੇ ਕਿਉਂ ਕਿਉਂਕਿ ਰਲਿਆ ਹੋਇਆ ਸੋਚਦੇ ਆ ਵੀ ਲੋਕ ਯਾਰ ਲੋਕ ਉਹ ਬਾਦਲ ਸਾਹਿਬ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ ਲੋਕ ਸਭ ਸੁਣਦੇ ਆ ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਹੁੰਦੇ ਸੀ ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ ਹੁਣ ਨਹੀਂ ਇਹ ਚੱਲਣਾ ਇਹ ਦੱਸਣਾ ਨੂੰ ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਉਹ ਜਾਂ ਅੱਤਵਾਦੀਆਂ ਦੇ ਜੋ ਇਹ ਕਹਿ ਰਹੇ ਆ ਉਹਨਾਂ ਤੋਂ ਤੁਸੀਂ ਡਰਦੇ ਸੀ ਇਹ ਗੱਲ ਸਾਫ਼ ਕਰੋ ਕੌਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ 15 ਸਾਲ ਤੁਸੀਂ ਮੁੱਖ ਮੰਤਰੀ ਰਹੇ ਦੱਬ ਕੇ ਰੱਖੀ ਉਹਨਾਂ ਦੀ ਉਹਨਾਂ ਦੀ ਫਾਈਲ ਆ ਜਿਹੜੀ ਕਿਉਂਕਿ ਸੱਚ ਆ ਭੁੰਦਰ ਸਾਹਿਬ ਬੋਲ ਰਹੇ ਆ ਧੰਨਵਾਦ